ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦੇ ਗੁਰ ਬਿਨ ਘੋਰ ਅੰਧਾਰ। ਸੋ ਕਹੋ ਡਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਘਰ ਦੂਜਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਕੀਆ।
ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਗਲ ਬਨਸਪਤ ਮਹਿ ਬਸੰਤਰ, ਸਗਲ ਦੂਧ ਮਹਿ ਘੀਆ। ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸੰਤੋ ਘਟ ਘਟ ਰਹਿਆ ਸਮਾਹਿਓ, ਪੂਰਨ ਪੂਰ ਰਹਿਓ ਸਰਬ ਮਹਿ, ਜਲ ਥਲ ਰਮਈਆ ਆਇਓ। ਰਹਾਉ। ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਪਰਮ ਚੁਕਾਇਓ। ਸਰਬ ਨਿਵਾਸੀ ਸਦਾ ਅਲੇਪਾ, ਸਭ ਮੈਂ ਰਹਿਆ ਸਮਾਇਓ। ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਪਰਮ ਚੁਕਾਇਓ। ਸਰਬ ਨਿਵਾਸੀ ਸਦਾ ਅਲੇਪਾ, ਸਭ ਮੈਂ ਰਹਿਆ ਸਮਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 617 ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਹੈ ਉਚਾਰਨ ਕੀਤਾ ਗਿਆ। ਘਰ ਦੂਜਾ, ਜਿਹੜੇ ਕੀਰਤਨ ਕਰਨ ਵਾਲੇ ਆ ਉਹਨਾਂ ਨੂੰ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਹਦਾਇਤ ਕਰਦੇ ਆ, ਕਿ ਇਸ ਸ਼ਬਦ ਨੂੰ ਦੂਸਰੇ ਘਰ ਸੁਰਤਾਲ ਦੇ ਵਿੱਚ ਗਾਉਣਾ। ਦੋ ਪਦੇ, ਦੋ ਪਦੇ ਦਾ ਭਾਵ ਹੁੰਦਾ ਕਿ ਇਹ ਸ਼ਬਦ ਜਿਹੜਾ ਹੈ ਬਹੁਤ ਛੋਟਾ ਹੈ, ਇਹ ਦੋ ਬੰਦਾਂ ਵਾਲਾ, ਦੋ ਪਦਿਆਂ ਵਾਲਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਗੌਡ ਕਹਿ ਲਈਏ, ਮੁਰਾਰੀ ਕਹਿ ਲਈਏ, ਭਗਵਾਨ ਪਰਮਾਤਮਾ ਇੱਕੋ ਹੀ ਹੈ। ਸਤਿਗੁਰ ਪ੍ਰਸਾਦ ਉਹ ਮਿਲਦਾ ਕਦੋਂ ਹੈ? ਉਹਦੇ ਵਿੱਚ ਅਸੀਂ ਅਭੇਦ ਕਦੋਂ ਹੋਣਾ? ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਗਈ। ਅਸੀਂ ਕਿਰਪਾ ਕਰਾਉਣ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਹਰ ਰੋਜ਼ ਇਸੇ ਵਾਸਤੇ ਆਉਂਦੇ ਆ ਕਿ ਸੱਚੇ ਪਾਤਸ਼ਾਹ ਮੇਰੇ ਤੇ ਵੀ ਮਿਹਰ ਭਰਿਆ ਹੱਥ ਰੱਖਿਓ, ਮੇਰੇ ਤੇ ਵੀ ਕਿਰਪਾ ਕਰਿਓ ਕਿ ਮੈਂ ਵੀ ਤੁਹਾਡੇ ਵਿੱਚ ਅਭੇਦ ਹੋ ਜਾਵਾਂ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਇਸ ਸ਼ਬਦ ਦੇ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਐ ਕਿ ਕੋਈ ਇਸ ਸੰਸਾਰ ਦੇ ਵਿੱਚ ਉੱਚਾ ਨਹੀਂ, ਕੋਈ ਇਸ ਸੰਸਾਰ ਦੇ ਵਿੱਚ ਨੀਵਾਂ ਨਹੀਂ। ਪੈਸੇ ਕਰਕੇ ਕੋਈ ਵੱਡਾ ਹੋ ਸਕਦਾ ਹੈ, ਪੈਸੇ ਕਰਕੇ ਕੋਈ ਬਹੁਤ ਅਮੀਰ ਹੋ ਸਕਦਾ ਹੈ, ਪਰ ਕਹਿੰਦੇ ਪਰਮਾਤਮਾ ਦੀ ਜੋਤ ਸਾਰਿਆਂ ਦੇ ਵਿੱਚ ਇੱਕੋ ਜਿਹੀ ਹੈ। ਜੇ ਇੱਥੇ ਸਮਝਾਉਣ ਵਾਸਤੇ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤਾ ਕਿ ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮਹਿ ਘੀਆ। ਕਹਿੰਦੇ ਜਿੰਨੀ ਵੀ ਬਨਸਪਤੀ ਇੱਥੇ ਅਸੀਂ ਦੇਖਦੇ ਹਾਂ ਨਾ ਸੰਸਾਰ ਦੇ ਵਿੱਚ, ਜਿੰਨੀ ਵੀ ਬਨਸਪਤੀ ਹੈ, ਚਾਹੇ ਉਹ ਕਿਸੇ ਵੀ ਕਿਹੜਾ ਵੀ ਦਰਖਤ ਹੋਵੇ, ਹਰ ਇੱਕ ਦੇ ਵਿੱਚ ਕਹਿੰਦੇ ਅੱਗ ਹੈ। ਬੈਸੰਤਰ ਦਾ ਭਾਵ ਹੁੰਦਾ ਅੱਗ। ਸਗਲ ਬਨਸਪਤ ਮਹਿ ਬੈਸੰਤਰ, ਕਹਿੰਦੇ ਸਾਰਿਆਂ ਦਰਖਤਾਂ ਦੇ ਵਿੱਚ ਗੁਪਤ ਤੌਰ ਤੇ ਅੱਗ ਵਿੱਚ ਵਰਤ ਰਹੀ ਹੈ। ਪਰਮਾਤਮਾ ਸਾਡੇ ਅੰਦਰ ਇਸੇ ਤਰ੍ਹਾਂ ਹੀ ਗੁਪਤ ਤੌਰ ਤੇ ਵਰਤ ਰਿਹਾ ਹੈ, ਪਰ ਸਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ, ਸਾਨੂੰ ਅਜੇ ਤੱਕ ਮਹਿਸੂਸ ਨਹੀਂ ਹੋਇਆ। ਜਿਹੜੀ ਅੱਗ ਹੁੰਦੀ ਹੈ ਲੱਕੜ ਦੇ ਵਿੱਚ, ਜਦੋਂ ਦੂਸਰੀ ਅੱਗ ਦੇ ਨਾਲੋਂ ਟੱਚ ਕਰਦੀ ਹੈ, ਉਦੋਂ ਉਹ ਜਿਹੜੀ ਅੱਗ ਹੈ ਉਹ ਸਭ ਦੇ ਸਾਹਮਣੇ ਪ੍ਰਗਟ ਹੋ ਜਾਂਦੀ ਹੈ। ਤੇ ਇਸੇ ਤਰ੍ਹਾਂ ਹੀ ਜਦੋਂ ਅਸੀਂ ਗੁਰੂ ਦੇ ਕੋਲ, ਕਿਸੇ ਰੱਬ ਦੇ ਪਿਆਰੇ ਦੇ ਕੋਲ ਲੱਗਾਂਗੇ ਨਾ, ਸਾਡੇ ਅੰਦਰੋਂ ਵੀ ਰੱਬ ਪ੍ਰਗਟ ਹੋ ਜਾਣਾ, ਜਿਵੇਂ ਲੱਕੜ ਦੇ ਵਿੱਚੋਂ ਅੱਗ ਪ੍ਰਗਟ ਹੋ ਜਾਣੀ ਹੈ। ਲੱਕੜ ਚਾਹੇ ਸਾਡੇ ਘਰ ਕਿੰਨੇ ਸਾਲ ਪਈ ਰਵੇ, ਪਰ ਜਿੰਨਾ ਚਿਰ ਉਹ ਦੂਸਰੀ ਅੱਗ ਵਾਲੀ ਲੱਕੜ ਦੇ ਨਾਲ ਜਿਹੜੀ ਚੋਂ ਅੱਗ ਬਲ ਰਹੀ ਹੈ ਉਹਦੇ ਨਾਲ ਨਹੀਂ ਟੱਚ ਕਰਦੀ, ਓਨਾ ਚਿਰ ਉਹਦੇ ਵਿੱਚੋਂ ਅੱਗ ਪ੍ਰਗਟ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਦੁਨੀਆ ਦੇ ਵਿੱਚ ਅਸੀਂ ਆਏ ਆ, ਜਿੰਨਾ ਚਿਰ ਅਸੀਂ ਰੱਬ ਦੇ ਪਿਆਰਿਆਂ ਦੇ ਨਾਲ, ਸੰਤ ਜਨਾਂ ਦੇ ਨਾਲ, ਗੁਰਮੁਖਾਂ ਦੇ ਨਾਲ ਰਲ ਕੇ ਬੈਠਦੇ ਨਹੀਂ, ਉਹਨਾਂ ਦੇ ਵਿਚਾਰਾਂ ਨੂੰ ਆਪਣੇ ਅੰਦਰ ਲੈ ਕੇ ਨਹੀਂ ਜਾਂਦੇ, ਓਨਾ ਚਿਰ ਸਾਡੇ ਅੰਦਰੋਂ ਵੀ ਪਰਮਾਤਮਾ ਪ੍ਰਗਟ ਨਹੀਂ ਹੁੰਦਾ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਗਲ ਬਨਸਪਤ ਮਹਿ ਬੈਸੰਤਰ, ਸਗਲ ਦੂਧ ਮੈਂ ਘੀਆ। ਕਹਿੰਦੇ ਜਿੰਨੇ ਵੀ ਤਰ੍ਹਾਂ ਦਾ ਦੁੱਧ ਹੈ ਨਾ, ਕਹਿੰਦੇ ਉਹਦੇ ਸਾਰੇ ਦੁੱਧ ਦੇ ਵਿੱਚ ਘਿਓ ਮੌਜੂਦ ਹੈ, ਪਰ ਸਾਨੂੰ ਨਾ ਦੁੱਧ ਦੇ ਵਿੱਚ ਘਿਓ ਦਿਸਦਾ ਤੇ ਨਾ ਹੀ ਸਾਨੂੰ ਲੱਕੜ ਦੇ ਵਿੱਚ ਅੱਗ ਦਿਸਦੀ ਹੈ। ਅੱਗ ਉਦੋਂ ਦਿਸਦੀ ਹੈ ਜਦੋਂ ਦੂਸਰੀ ਅੱਗ ਦੇ ਨਾਲ ਟੱਚ ਹੋਣਾ, ਤੇ ਦੁੱਧ ਦੇ ਵਿੱਚੋਂ ਘਿਓ ਉਦੋਂ ਦਿਸਣਾ ਜਦੋਂ ਉਹਦੇ ਵਿੱਚ ਮੱਖਣ ਪਾ ਕੇ, ਉਹਦੇ ਵਿੱਚ ਦਹੀਂ ਪਾ ਕੇ ਉਹਨੂੰ ਜਮਾਇਆ ਜਾਣਾ, ਜਾਗ ਲਾਇਆ ਜਾਣਾ। ਕਹਿੰਦੇ ਫਿਰ ਉਹਨੂੰ ਟਿਕਾ 'ਚ ਰੱਖਣਾ ਪੈਣਾ, ਫਿਰ ਉਹਨੂੰ ਰਿੜਕਣਾ ਪੈਣਾ, ਫਿਰ ਉਹਦੇ ਵਿੱਚੋਂ ਕਹਿੰਦੇ ਬਹੁਤ ਕੋਸ਼ਿਸ਼ਾਂ ਦੇ ਨਾਲ ਘਿਓ ਨਿਕਲਣਾ। ਇਸੇ ਤਰ੍ਹਾਂ ਹੀ ਪਰਮਾਤਮਾ ਸਾਡੇ ਅੰਦਰ ਵਸ ਰਿਹਾ ਹੈ, ਪਰ ਇਹ ਨਹੀਂ ਹੈ ਕਿ ਉਹਨੂੰ ਅਸੀਂ ਇੱਕੋ ਦਮ ਪ੍ਰਗਟ ਕਰ ਲਈਏ। ਪਰਮਾਤਮਾ ਨੂੰ ਪ੍ਰਗਟ ਕਰਨ ਵਾਸਤੇ ਸਾਨੂੰ ਬਹੁਤ ਕੁਝ ਕਰਨਾ ਪੈਣਾ, ਸੰਗਤਾਂ ਦੇ ਨਾਲ ਜੁੜਨਾ ਪੈਣਾ, ਗੁਰੂ ਦੇ ਪਿਆਰਿਆਂ ਦੇ ਨਾਲ ਜੁੜਨਾ ਪੈਣਾ, ਗੁਰੂ ਦੀ ਬਾਣੀ ਦੇ ਨਾਲ ਜੁੜਨਾ ਪੈਣਾ। ਜਿੱਦੇ ਅਸੀਂ ਇਸ ਗੁਰੂ ਦੀ ਬਾਣੀ ਦੇ ਨਾਲ ਜੁੜ ਗਏ ਤੇ ਸਾਡੇ ਅੰਦਰੋਂ ਪਰਮਾਤਮਾ ਪ੍ਰਗਟ ਹੋ ਜਾਣਾ। ਸਗਲ ਬਨਸਪਤ ਮਹਿ ਵੈਸੰਤਰ, ਸਗਲ ਦੂਧ ਮੈਂ ਘੀਆ। ਕਹਿੰਦੇ ਸਾਰੇ ਤਰ੍ਹਾਂ ਦੇ ਦੁੱਧ ਵਿੱਚ ਘਿਓ ਹੁੰਦਾ ਹੈ। ਊਚ ਨੀਚ ਮਹਿ ਜੋਤ ਸਮਾਈ, ਘਟ ਘਟ ਮਧ ਜੀਆ। ਕਹਿੰਦੇ ਚਾਹੇ ਕੋਈ ਬੰਦਾ ਨੀਚ ਹੈ, ਚਾਹੇ ਕੋਈ ਉੱਚਾ ਹੈ, ਇਹ ਲੋਕਾਂ ਦੀਆਂ ਬਣਾਈਆਂ ਜਾਤਾਂ ਨੇ ਨੀਚ ਜਾਤ। ਗੁਰੂ ਸਾਹਿਬ ਨੇ ਤੇ ਗੁਰਬਾਣੀ 'ਚ ਇਹ ਵੀ ਕਿਹਾ ਕਿ ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ। ਕਹਿੰਦੇ ਜਿਹੜਿਆਂ ਨੂੰ ਲੋਕ ਕਹਿੰਦੇ ਸੀ ਕਿ ਇਹ ਨੀਚ ਜਾਤ ਦਾ ਹੈ ਨਾ, ਕਹਿੰਦੇ ਉਹਨਾਂ ਨੇ ਉੱਚੀਆਂ ਉੱਚੀਆਂ ਪਦਵੀਆਂ ਪਾ ਲਈਆਂ। ਜਦੋਂ ਅਸੀਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵਚਨ ਪੜ੍ਹਦੇ ਆ ਨਾ, ਗੋਬਿੰਦ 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 ਸੰਗ ਨਾਮ ਦੇਉ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ, ਬੁਨਨਾ ਤਨਨਾ ਤਿਆਗ ਕੈ ਪ੍ਰੇਤ ਚਰਨ ਕਬੀਰਾ, ਨੇਚ ਕੁਲਾਂ ਜੁਲਾਹਰ ਭਇਓ ਗੁਨੀ ਗਹੀਰਾ, ਰਵਿਦਾਸ ਢਵੰਤਾ ਢੋਰ ਨੇਕ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਨ ਨਾਏ ਬੁੱਤਕਾਰੀਆਂ ਉਹ ਘਰ ਘਰ ਸੁਨਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਨਿਆ, ਇਹ ਵਿਧ ਸੁਣ ਕੇ ਜੱਟ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਸਾਰਿਆਂ ਭਗਤਾਂ ਦੀ ਗੱਲ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੀਤੀ ਕਿ ਭਗਤ ਸੈਣ ਜੀ, ਭਗਤ ਰਵਿਦਾਸ ਜੀ, ਭਗਤ ਸਧਨਾ ਜੀ, ਤੇ ਸਾਰਿਆਂ ਦੀ ਗੱਲ ਕੀਤੀ ਕਿ ਇਹਨਾਂ ਨੂੰ ਕੋਈ ਨਹੀਂ ਸੰਸਾਰ 'ਚ ਪੁੱਛਦਾ ਸੀ, ਪਰ ਉੱਚੇ ਦੇ ਨਾਲ ਲੱਗੇ, ਪਰਮਾਤਮਾ ਦੇ ਨਾਲ ਲੱਗੇ, ਇਹਨਾਂ ਨੂੰ ਲੋਕ ਨਮਸਕਾਰਾਂ ਕਰਨ ਲੱਗੇ। ਵੱਡਿਆਂ ਦੇ ਵਿੱਚ ਵੀ ਪਰਮਾਤਮਾ ਹੈ, ਨੀਵਿਆਂ ਦੇ ਵਿੱਚ ਵੀ ਪਰਮਾਤਮਾ ਹੈ, ਪਰ ਅਸੀਂ ਆਪਣੀ ਬਿਰਤੀ ਨੂੰ ਚੰਗੀ ਬਣਾਈਏ ਤੇ ਸਾਰਿਆਂ ਦੇ ਵਿੱਚੋਂ ਸਾਨੂੰ ਰੱਬ ਦਿਸਣ ਲੱਗ ਜਾਣਾ। ਊਚ ਨੀਚ ਮਹਿ ਜੋਤ ਸਮਾਣੀ, ਘਟ ਘਟ ਮਾਧੋ ਜੀਆ, ਸਾਰਿਆਂ ਦੇ ਵਿੱਚ ਉਹ ਪ੍ਰਮਾਤਮਾ ਦੀ ਹੀ ਜੋਤ ਟਿਕਾਈ ਹੋਈ ਹੈ ਤੇ ਸਾਰਿਆਂ ਦੇ ਸਰੀਰਾਂ ਦੇ ਵਿੱਚ ਘਟ ਘਟ ਮਾਧੋ ਜੀਆ, ਸਾਰੇ ਸਰੀਰਾਂ ਦੇ ਵਿੱਚ ਉਹ ਪ੍ਰਮਾਤਮਾ ਆਪ ਵਰਸ ਰਿਹਾ ਹੈ। ਘਟ ਘਟ ਮਾਧੋ ਜੀਆ, ਘਟ ਘਟ ਹਰੇਕ ਸਰੀਰ ਦੇ ਅੰਦਰ ਉਹ ਪ੍ਰਮਾਤਮਾ ਵਸ ਰਿਹਾ ਹੈ। ਸੰਤੋ ਘਟ ਘਟ ਰਹਿਆ ਸਮਾਇਓ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਸੰਤੋ ਘਟ ਘਟ ਰਹਿਆ ਸਮਾਇਓ, ਕਹਿੰਦੇ ਉਹ ਸਾਰਿਆਂ ਸਰੀਰਾਂ ਦੇ ਵਿੱਚ ਸਮਾਇਆ ਹੋਇਆ ਹੈ। ਬਸ ਉਹਨੂੰ ਪ੍ਰਗਟ ਕਰਨ ਵਾਸਤੇ ਸਾਨੂੰ ਕੁਝ ਤਰੀਕੇ ਸਮਝਣੇ ਪੈਣਗੇ। ਗੁਰਬਾਣੀ ਦੇ ਨਾਲ ਜੁੜਾਂਗੇ, ਗੁਰਬਾਣੀ ਦੇ ਵਿੱਚੋਂ ਸਾਨੂੰ ਉਹ ਤਰੀਕੇ ਪਤਾ ਲੱਗ ਜਾਣਾ ਕਿ ਗੁਰੂ ਸਾਹਿਬ ਇਸ ਤਰੀਕੇ ਦੇ ਨਾਲ ਸਾਨੂੰ ਸਮਝਾਉਣਾ ਚਾਹੁੰਦੇ ਆ ਤੇ ਹਰ ਇੱਕ ਸਰੀਰ ਦੇ ਅੰਦਰ ਸਾਨੂੰ ਪਰਮਾਤਮਾ ਦਿਸਣਾ ਹੈ। ਚਾਹੇ ਉਹ ਕੋਈ ਸਰੀਰ ਬੱਚੇ ਦਾ, ਚਾਹੇ ਬਚਪਨ ਬੱਚੇ ਦਾ, ਚਾਹੇ ਜਵਾਨੀ 'ਚ, ਚਾਹੇ ਅੱਧਖੜ 'ਚ, ਚਾਹੇ ਬੁਢੇਪੇ 'ਚ, ਸਾਰਿਆਂ ਦੇ ਵਿੱਚ ਫਿਰ ਪਰਮਾਤਮਾ ਇਹ ਪਰਮਾਤਮਾ ਨਜ਼ਰ ਆਉਣਾ। ਪੂਰਨ ਪੂਰ ਰਹਿਓ ਸਰਬ ਮਹਿ, ਜਲ ਥਲ ਰਮਈਆ ਆਹਿਓ। ਉਹ ਜਿਹੜਾ ਪਰਮਾਤਮਾ ਇਕੱਲਾ ਇਹ ਨਹੀਂ ਹੈ ਕਿ ਸਰੀਰਾਂ 'ਚ ਹੀ ਵਸ ਰਿਹਾ, ਉਹ ਤੇ ਕਹਿੰਦੇ ਜਲਾਂ 'ਚ, ਪਾਣੀਆਂ ਦੇ ਵਿੱਚ ਵੀ ਉਹ ਵਸ ਰਿਹਾ, ਥਲਾਂ ਦੇ ਵਿੱਚ, ਪਹਾੜਾਂ ਦੇ ਵਿੱਚ ਵੀ ਉਹ ਪਰਮਾਤਮਾ ਵਸ ਰਿਹਾ ਹੈ। ਪੂਰਨ ਪੂਰ ਰਹਿਓ ਸਰਬ ਮੈਂ, ਕਹਿੰਦੇ ਜਿਹੜਾ ਪਰਮਾਤਮਾ ਪੂਰਾ ਹੈ ਨਾ, ਜਿਹਨੂੰ ਗੁਰੂ ਸਾਹਿਬ ਕਹਿੰਦੇ ਆ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਉਸ ਪੂਰੇ ਦੇ ਗੁਣ ਗਾਉਂਦੇ ਰਹੀਏ, ਗੁਣ ਗਾਉਂਦਿਆਂ ਗਾਉਂਦਿਆਂ ਉਸ ਪੂਰੇ ਦੇ ਵਿੱਚ ਅਭੇਦ ਹੋ ਜਾਂਗੇ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਕਹਿੰਦੇ ਵੱਡੇ ਦੀਆਂ ਵਡਿਆਈਆਂ ਕਰਦੇ ਰਹੋ, ਕਰਦੇ ਰਹੋ, ਕਰਦੇ ਰਹੋ। ਕਹਿੰਦੇ ਵੱਡੇ ਦਾ ਕੁਝ ਘਟਣਾ ਨਹੀਂ, ਕੁਝ ਵਧਣਾ ਨਹੀਂ, ਪਰ ਜਿਹੜੇ ਉਹਦੀਆਂ ਵਡਿਆਈਆਂ ਕਰਨ ਵਾਲੇ ਆ ਉਹ ਕਹਿੰਦੇ ਜ਼ਰੂਰ ਵੱਡੇ ਹੋ ਜਾਣਗੇ। ਪਰ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪੂਰਨ ਪੂਰ ਰਹਿਓ ਸਰਬ ਮੈਂ। ਕਹਿੰਦੇ ਜਿਹੜਾ ਉਹ ਪੂਰਨ ਪਰਮਾਤਮਾ ਹੈ, ਜਿਹੜਾ ਉਹ ਸਾਰਿਆਂ ਦੇ ਵਿੱਚ ਸਰਵ ਵਿਆਪਕ ਹੈ। ਜਲ ਥਲ ਰਮਈਆ ਆਹਿਓ, ਉਹ ਕਹਿੰਦੇ ਕੱਲਾ ਸ਼ਰੀਰਾਂ 'ਚ ਨਹੀਂ, ਉਹ ਤੇ ਪਾਣੀ ਦੇ ਵਿੱਚ ਵੀ ਮੌਜੂਦ ਹੈ, ਉਹ ਜਲਾਂ 'ਚ ਵੀ, ਥਲਾਂ 'ਚ ਵੀ ਉਹ ਪਰਮਾਤਮਾ ਮੌਜੂਦ ਹੈ। ਰਹਾਓ, ਰਹਾਓ ਤੋਂ ਅੱਗੇ ਨਾਲ ਕਹਿੰਦੇ ਆ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ, ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਸਾਡੇ ਅੰਦਰ ਬਹੁਤ ਤਰ੍ਹਾਂ ਦੇ ਭਰਮ ਪਏ ਹੋਏ ਐ। ਕਹਿੰਦੇ ਉਹ ਭਰਮ ਕਦੋਂ ਨਿਕਲਣਗੇ? ਗੁਣ ਨਿਧਾਨ, ਨਿਧਾਨ ਦਾ ਭਾਵ ਨਾ ਖਜ਼ਾਨਾ।
ਕਿ ਜਦੋਂ ਗੁਣਾਂ ਦਾ ਖਜ਼ਾਨਾ ਸਾਡੇ ਕੋਲ ਆ ਗਿਆ ਨਾ, ਸਾਡੇ ਕੋਲ ਗੁਣਾਂ ਦਾ ਖਜ਼ਾਨਾ ਤਾਂ ਹੈ, ਪਰ ਇਹਨੂੰ ਅਸੀਂ ਨੇ ਖੋਲ੍ਹਿਆ ਨਹੀਂ ਕਦੇ। ਜਿਹੜਾ ਗੁਣਾਂ ਦਾ ਖਜ਼ਾਨਾ ਸਾਡੇ ਕੋਲ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ, 15 ਭਗਤਾਂ ਦੀ ਬਾਣੀ, 6 ਗੁਰੂ ਸਾਹਿਬਾਨਾਂ ਦੀ ਬਾਣੀ, 11 ਭੱਟਾਂ ਦੀ ਬਾਣੀ, 3 ਗੁਰਸਿੱਖਾਂ ਦੀ ਬਾਣੀ, ਇਹ ਸਾਰਾ ਸਾਡੇ ਕੋਲੇ ਖਜ਼ਾਨਾ ਹੈ ਗੁਣਾਂ ਦਾ। ਇਹ ਗੁਣਾਂ ਦਾ ਖਜ਼ਾਨਾ ਇਹਨੂੰ ਕਦੇ ਅਸੀਂ ਨੇ ਖੋਲ੍ਹ ਕੇ ਨਹੀਂ ਵੇਖਿਆ। ਜਿੰਨਾ ਚਿਰ ਅਸੀਂ ਖੋਲ੍ਹ ਕੇ ਨਹੀਂ ਵੇਖਦੇ, ਓਨਾ ਚਿਰ ਸਾਡੇ ਅੰਦਰ ਭਰਮ ਪਿਆ ਹੋਇਆ ਹੈ। ਜਿੱਦੇ ਗੁਰਬਾਣੀ ਨੂੰ ਅਸੀਂ ਚੰਗੀ ਤਰ੍ਹਾਂ ਖੋਲ੍ਹ ਕੇ ਵੇਖ ਲਿਆ ਨਾ, ਉਹਦੇ ਫਿਰ ਸਾਡੇ ਅੰਦਰੋਂ ਭਰਮ ਨਿਕਲ ਜਾਣਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੈ ਕਿ ਜੇ ਲੱਖਾਂ ਵਾਰ ਕਹਿੰਦੇ ਇਸ਼ਨਾਨ ਕਰ ਲੋ, ਕਹਿੰਦੇ ਇਸ ਤਰ੍ਹਾਂ ਮਨ ਸਾਫ਼ ਨਹੀਂ ਹੋਣਾ। ਤੇ ਜੇ ਗੁਰੂ ਸਾਹਿਬ ਇਹ ਸਾਨੂੰ ਕਹਿ ਰਹੇ ਆ ਨਾ ਕਿ ਲੱਖਾਂ ਵਾਰ ਇਸ਼ਨਾਨ ਕਰ ਲੋ, ਮਨ ਸਾਫ਼ ਨਹੀਂ ਹੁੰਦਾ, ਤੇ ਸਾਡੇ ਮਨ 'ਚ ਭਰਮ ਪਿਆ ਹੋਇਆ ਕਿ ਮੈਂ ਤੇ ਫਲਾਣੇ ਥਾਂ ਤੇ ਜਾ ਕੇ ਇਸ਼ਨਾਨ ਕਰਿਆ, ਮੈਂ ਤੇ ਫਲਾਣੇ ਥਾਂ ਤੇ ਇਸ਼ਨਾਨ ਕਰਿਆ, ਤੇ ਸਾਡੇ ਅੰਦਰੋਂ ਭਰਮ ਪਿਆ ਹੋਇਆ ਨਾ। ਜਿੱਦੇ ਕਹਿੰਦੇ ਉਹ ਭਰਮ ਨਿਕਲ ਗਿਆ, ਉਹਦੇ ਫਿਰ ਅਸੀਂ ਪਰਮਾਤਮਾ ਦੇ ਵਿੱਚ ਅਭੇਦ ਹੋਵਾਂਗੇ। ਗੁਣ ਨਿਧਾਨ ਨਾਨਕ ਜਸ ਗਾਵੈ, ਉਸ ਪਰਮਾਤਮਾ ਦੇ ਜਸ ਗਾਉਣੇ ਪੈਣਗੇ, ਆਹ ਖਜ਼ਾਨੇ ਦੇ ਨਾਲ ਜੁੜਨਾ ਪੈਣਾ। ਸਤਿਗੁਰ ਭਰਮ ਚੁਕਾਇਓ, ਕਹਿੰਦੇ ਜਿਹੜਾ ਸਾਡੇ ਅੰਦਰ ਭਰਮ ਪਿਆ ਹੋਇਆ, ਭਰਮ ਉਸ ਦਿਨ ਨਿਕਲਣਾ, ਨਹੀਂ ਭਰਮ ਨਿਕਲਣਾ ਨਹੀਂ ਕਹਿੰਦੇ। ਤੇ ਅੱਗੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਰਬ ਨਿਵਾਸੇ ਸਦਾ ਅਲੇਪਾ, ਸਭ ਮੈਂ ਰਹਿਆ ਸਮਾਇਓ। ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਸਰਬ ਵਿਆਪੀ ਹੈ। ਸਰਬ ਵਿਆਪੀ ਦਾ ਭਾਵ ਹੁੰਦਾ ਕਿ ਉਹ ਕੀੜੀ ਤੋਂ ਲਾ ਕੇ ਹਾਥੀ ਤੱਕ ਉਹ ਸਾਰਿਆਂ ਦੇ ਵਿੱਚ ਵਰਤ ਰਿਹਾ। ਸਰਬ ਨਿਵਾਸੀ ਸਦਾ ਅਲੇਪਾ, ਸਾਰਿਆਂ ਦੇ ਵਿੱਚ ਉਹ ਪਰਮਾਤਮਾ ਆਪ ਵਰਤ ਰਿਹਾ। ਸਭ ਮੈਂ ਰਹਿਆ ਸਮਾਇਓ, ਉਹ ਸਾਰਿਆਂ ਦੇ ਵਿੱਚ ਰਮਿਆ ਹੋਇਆ, ਸਾਰਿਆਂ ਦੇ ਵਿੱਚ ਸਮਾਇਆ ਹੋਇਆ, ਪਰ ਸਾਨੂੰ ਅਜੇ ਤੱਕ ਪਤਾ ਨਹੀਂ ਲੱਗਿਆ। ਅਸੀਂ ਬਸ ਇਹੀ ਤਰੀਕਾ ਸਮਝਣਾ ਕਿ ਗੁਣਾਂ ਦਾ ਜਿਹੜਾ ਖਜ਼ਾਨਾ ਹੈ, ਗੁਣਾਂ ਦੀ ਖਾਨ ਹੈ ਸਾਡੇ ਕੋਲ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਇਹਨੂੰ ਅਸੀਂ ਪੜ੍ਹਨਾ ਸ਼ੁਰੂ ਕਰੀਏ, ਇਹਨੂੰ ਅਸੀਂ ਸੁਣਨਾ ਸ਼ੁਰੂ ਕਰੀਏ, ਇਹਦੇ ਵਿੱਚ ਧਿਆਨ ਜੋੜਨਾ ਸ਼ੁਰੂ ਕਰੀਏ। ਬਸ ਜਿੱਦੇ ਧਿਆਨ ਜੁੜਨਾ ਸ਼ੁਰੂ ਹੋ ਗਿਆ ਨਾ, ਉਸ ਦਿਨ ਬਸ ਅਸੀਂ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਗੇ। ਸਾਡਾ ਅਜੇ ਤੱਕ ਧਿਆਨ ਨਹੀਂ ਜੁੜਿਆ, ਅਸੀਂ ਧਿਆਨ ਕਦੋਂ ਜੋੜਾਂਗੇ? ਜਦੋਂ ਅਸੀਂ ਗੁਰਦੁਆਰਾ ਸਾਹਿਬ ਆ ਕੇ ਨਹੀਂ ਸਾਡਾ ਧਿਆਨ ਜੁੜਦਾ, ਤੇ ਫਿਰ ਘਰਾਂ 'ਚ ਬੈਠ ਕੇ ਕਿਵੇਂ ਜੋੜਾਂਗੇ? ਇੱਥੇ ਬੈਠਿਆਂ ਨੂੰ ਵੀ ਸਾਨੂੰ ਐ ਲੱਗੀ ਜਾਂਦਾ ਕਿ ਬਹੁਤ ਲੇਟ ਹੋ ਗਿਆ ਜੀ, ਬਹੁਤ ਲੇਟ ਹੋ ਗਿਆ। ਨਹੀਂ, ਜਿਹੜਾ ਸਮਾਂ ਸਮੇਂ ਦੇ ਹਿਸਾਬ ਨਾਲ ਆਪਾਂ ਚੱਲ ਰਹੇ ਹਾਂ, ਤੇ ਜੇ ਸਮੇਂ ਦੇ ਹਿਸਾਬ ਨਾਲ ਚੱਲਦੇ ਆਂ ਵੀ ਸਾਡੇ ਅੰਦਰ ਇਹ ਭਰਮ ਪਿਆ ਹੋਇਆ, ਤਾਂ ਫਿਰ ਕਹਿੰਦੇ ਗੁਰੂ ਸਾਹਿਬ ਕਹਿੰਦੇ ਆ ਇਹ ਭਰਮ ਕਦੇ ਨਹੀਂ ਨਿਕਲਣਾ। ਇਹ ਭਰਮ ਨੂੰ ਕੱਢਣਾ ਕਦੋਂ ਹੈ? ਜਦੋਂ ਅਸੀਂ ਬਿਲਕੁਲ ਸ਼ਾਂਤ ਹੋ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਬੈਠਾਂਗੇ, ਤੇ ਗੁਰੂ ਸਾਹਿਬ ਕਹਿੰਦੇ ਫਿਰ ਤੁਹਾਡੇ ਅੰਦਰ ਦੇ ਭਰਮ ਸਾਰੇ ਨਿਕਲ ਜਾਣੇ, ਤੁਹਾਡੇ ਅੰਦਰ ਡਰ ਸਾਰੇ ਨਿਕਲ ਜਾਣੇ ਆ। ਗੁਣ ਨਿਧਾਨ ਨਾਨਕ ਜਸ ਗਾਵੈ, ਸਤਿਗੁਰ ਭਰਮ ਚੁਕਾਇਓ। ਸਰਬ ਨਿਵਾਸੇ ਸਦਾ ਅਲੇਪਾ, ਸਭ ਮਹਿ ਰਹਿਆ ਸਮਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।